ਮਾਰਾ ਤੁਹਾਨੂੰ ਇਹ ਵੀ ਨਹੀਂ ਪਤਾ ਲੱਗਾ ਵੀ ਸੱਟ ਕਿਉਂ ਨੀ ਤੁਹਾਨੂੰ ਫੜਾਉਣ ਦੇ, ਤੁਹਾਨੂੰ ਕਿਉਂ ਨਹੀਂ ਐਕਸਰੇ ਦਿੱਤੇ? ਤੁਸੀਂ ਕਿਹੜੇ ਡਾਕਟਰ ਨੂੰ ਮਿਲ ਕੇ ਆਏ?
ਉਹਦੀ ਸੱਟ ਦਿਖਾ ਦਿੰਦਾ।
ਉਹ ਡਾਕਟਰ ਕਿਹੜੇ ਨੂੰ ਮਿਲ ਕੇ ਆਏ? ਆਹੋ, ਡਾਕਟਰ ਕਿਹੜੇ ਨੂੰ ਮਿਲ ਕੇ ਆਏ, ਮੈਨੂੰ ਦੱਸੋ। ਕਿੱਦਾਂ ਗੱਲ ਆ? ਦੱਸੋ ਕੀ ਸੋਸ਼ਲ ਮੀਡੀਆ ਚੜਾਈ ਆ, ਕੀ ਅੰਦਰ ਵੜ ਕੇ ਕੁੱਟਿਆ ਕਿ ਨਹੀਂ ਕੁੱਟਿਆ?
ਆਪਾਂ ਤਾਂ ਰਾਜੀਨਾਮਾ
ਉਹ ਹੌਲੀ ਆਪਾਂ ਆਪਣੇ ਬੰਦੇ ਆ। ਦੁਬਾਰਾ ਹੋ ਜਾਊਗਾ ਚਾਚਾ ਜੀ, ਕਾਹਦੀ ਟੈਨਸ਼ਨ ਹੋ ਗਈ ਆ? ਉਹ ਤਾਂ ਦੁਬਾਰਾ ਐਕਸਰੇ ਹੋ ਜਾਣਾ। ਤੇ ਤੈਨੂੰ ਵਾਰੀ ਤੁਹਾਨੂੰ ਕੋਈ ਟੈਨਸ਼ਨ ਹੈ, ਮੈਡੀਕਲ ਹੋਣਾ ਦੂਜਾ।
ਦੱਸਾ ਦਿੱਤਾ ਮੈਂ ਦੂਜੇ
ਮੈਡੀਕਲ ਕਰਾ ਲਓ, ਕੋਈ ਗੱਲ ਨਹੀਂ, ਇਹ ਗੱਲ ਸਾਫ ਤੋਂ ਅਸੀਂ ਤੁਹਾਡੇ ਨਾਲ ਆਪ ਖੜੇ ਹੋਵਾਂਗੇ, ਕਰਾਓ ਇੱਥੇ ਪਰਚਾ।
ਇਹਨਾਂ ਗੱਲਾਂ ਦੇ ਪੈਣਾ ਤੇ ਫੇਰ ਤਾਂ ਕੰਮ
ਜਦੋਂ ਮੈਂ ਤੈਨੂੰ ਕਹਿ ਲਿਆ ਵੀ ਚਾਚਾ ਨੂੰ ਨਹੀਂ ਉੱਥੇ ਦਾਖਲ ਕਰਾਉਣਾ, ਤੂੰ ਉੱਥੇ ਅਮਨਦੀਪ
ਅੱਗੇ ਤੇ ਅਮਨਦੀਪ ਦੇ ਹੁੰਦੇ ਹੋਣੇ ਨੇ ਵੀ ਤੁਸੀਂ
ਚਾਚਾ ਪਾਰਟੀ ਬਣਨਾ
ਪਾਰਟੀ ਯਾਰ ਮੈਂ ਕਦੇ ਬਣਨਾ, ਇਹ ਮਾੜਾ ਮੋਟਾ।
ਬੱਦਲ ਵੀਰ, ਚਾਚਾ ਪਾਰਟੀ ਬਣਨਾ ਜਾਣ ਕੇ।
ਨਹੀਂ, ਨਹੀਂ, ਪਾਰਟੀ ਬਹੁਤ ਵਾਰ ਬੰਦਾ ਪਾਰਟੀ
ਚਾਚਾ ਕਹੀ ਜਾਂਦਾ ਕਿ ਅੱਗੇ ਲੱਭਾਂ ਚੋਰੀਆਂ ਕਰਕੇ ਤਾਂ ਅਮਨਦੀਪ ਦਾਖਲ ਹੋਏ ਨੇ। ਚਾਚੇ ਦੀ ਗੱਲ ਸੁਣ ਲਓ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਬਾਬਾ ਸਾਹਿਬ ਤੇਰੀ ਸੋਚ ਤੇ
ਅਮਰ ਹੈ। ਅਮਰ ਹੈ। ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਦਾਤਾ ਤੇਰੀ ਨੇਕ ਕਮਾਈ, ਜਿਨ੍ਹਾਂ ਸੁੱਤੀ ਕੌਮ ਜਗਾਈ। ਬਾਬੀ ਨੇਕ ਕਮਾਈ,
ਜਿਨ੍ਹਾਂ ਸੁੱਤੀ ਕੌਮ ਜਗਾਈ।
ਨੇਕ ਕਮਾਈ,
ਜਿਨ੍ਹਾਂ ਸੁੱਤੀ ਕੌਮ ਜਗਾਈ।
ਮੇਰਾ ਨਾਮ ਸ਼ਾਲੂ।
ਕੀ ਗੱਲਬਾਤ ਹੋਈ ਜਿਹੜੀ?
ਸਰ, ਮੇਰੇ ਹਸਬੈਂਡ ਘਰ ਸੀ ਤੇ ਉਹਨਾਂ ਨੂੰ ਜ਼ਬਰਦਸਤੀ ਕੁੱਟ-ਕੁੱਟ ਕੇ ਇਹਨਾਂ ਨੇ ਚਾਰ ਪੰਜ ਜਾਣੇ, ਸੱਤ ਜਾਣੇ ਆਏ ਆ ਤੇ ਘਰੋਂ ਲੈ ਗਏ ਆ। ਮੇਰੇ ਬੇਟੇ ਨੇ ਬਾਹਰੋਂ ਬੂਹਾ ਮਾਰਿਆ ਸੀ, ਇਹਨਾਂ ਨੇ ਸਾਡਾ ਬੂਹਾ ਖੋਲ੍ਹ ਕੇ ਫਿਰ ਮੇਰੇ ਹਸਬੈਂਡ ਨੂੰ ਮਾਰਿਆ ਕੁੱਟਿਆ ਆ। ਇਹਨਾਂ ਨੇ ਜ਼ਬਰਦਸਤੀ ਉਹਨਾਂ ਨੂੰ ਮਨਾਇਆ ਕਿ ਤੂੰ ਚੋਰੀ ਦਾ ਮੰਨ, ਤੂੰ ਮੰਨ। ਉਹ ਨਹੀਂ ਹੀ ਮੰਨਦਾ। ਇਹਨਾਂ ਨੇ ਬੜਾ ਉਹਨੂੰ ਟੌਰਚਰ ਕੀਤਾ, ਬਹੁਤ ਜ਼ਿਆਦਾ ਹੀ ਟੌਰਚਰ ਕੀਤਾ ਉਹਨੂੰ ਤੇ ਉਹਨੂੰ ਇੰਨਾ ਕੁ ਜ਼ਿਆਦਾ ਟੌਰਚਰ ਕੀਤਾ, ਉਹਦੀ ਬਾਂਹ ਵੀ ਤੋੜਤੀ ਤੇ ਉਹਦੇ ਸਾਰੇ ਸਰੀਰ ਤੇ ਲਾਸ਼ਾਂ ਪਾਤੀਆਂ ਇਹਨਾਂ ਨੇ।
ਕਾਹਦੀ ਗੱਲੋਂ ਕੁੱਟਿਆ, ਕਾਹਦੀ ਗੱਲੋਂ?
ਸਰ, ਕਹਿੰਦੇ ਕਿ ਤੂੰ ਬੱਕ ਕੀ ਚੋਰੀ ਕੀਤੀ ਆ, ਤੂੰ ਬੱਕ ਚੋਰੀ ਕੀਤੀ ਆ, ਪਰ ਉਹਨੇ ਨਹੀਂ ਕੀਤੀ।
ਕੌਣ ਸੀ ਵਿਅਕਤੀ ਉਹ?
ਸਰ, ਉਹ ਹਰਜੀਤ ਸਿੰਘ ਉਹਦਾ ਨਾਮ ਹੈ, ਕਿਲੇ ਮੇਕੇ ਦਾ ਉਹ ਠੇਕੇਦਾਰ ਆ।
ਕੀ
ਸਰ, ਸਾਨੂੰ ਇਨਸਾਫ ਚਾਹੀਦਾ ਹੈ।
ਲੱਗਦਾ ਹੈ ਜਿਵੇਂ ਤੁਹਾਡੇ ਪਤੀ ਨੂੰ ਨਹੀਂ ਇਨਸਾਫ ਮਿਲੇਗਾ, ਕੀ ਅਗਲੀ ਤੁਹਾਡੀ ਰਾਜਨੀਤੀ ਹੋਈ?
ਟੌਰਚਰ ਕੀਤਾ ਉਹਨਾਂ ਨੂੰ। ਉੱਥੇ ਬਸ ਤੇਲ ਪਾ ਕੇ ਸੜ ਜਾਣਾ।
ਕੀ ਗੱਲਬਾਤ ਹੋਈ ਜਿਹੜਾ ਥਾਣੇ ਬਾਹਰ ਪੁੱਜੇ ਹੋ?
ਭਾਈ, ਮੈਂ ਘਰ ਸੁੱਤਾ ਨਾ ਜਾਣਾ ਹੋਰ ਕਿਸੇ ਮੁੰਡੇ ਦੇ ਘਰ ਹੀ ਤੇ ਆ ਕੇ ਮੈਨੂੰ ਕੁੱਟਣ ਡਿਆ ਵੇ।
ਕੌਣ ਕੁੱਟਣ
ਬਾਂਹ ਤੋੜਤੀ ਆ ਤੇ ਸਾਰੇ ਸਰੀਰ ਤੇ ਸੱਟਾਂ ਲੱਗੀਆਂ। ਆਹ ਚਾਰ ਪੰਜ ਜਣੇ ਆ ਠੇਕੇਦਾਰ।
ਕਾਹਦੀ ਗੱਲੋਂ?
ਹਾਂਜੀ।
ਕੌਣ ਬੰਦੇ ਉਹ?
ਕਹਿੰਦਾ ਚੋਰੀ ਕੀਤੀ ਆ।
ਕੌਣ?
ਠੇਕੇਦਾਰ ਕਹਿੰਦਾ ਕਬਾੜੀ ਦੇ ਨਾਲ ਵੀ ਚਾਹੇ ਮੈਂ ਉਹਨਾਂ ਨੂੰ ਮਾਲ ਦਿੱਤਾ ਤੇ ਮੈਂ ਚੋਰੀ ਕੀਤੀ ਨਹੀਂ। ਮੈਂ ਭਾਜੀ ਕਿਸ ਤਰ੍ਹਾਂ ਕਹਦਾ, ਮੈਂ ਘਰ ਸੁੱਤਾ ਤੇ ਜਿੰਨਾ ਚੋਰੀ ਕੀਤੀ ਉਹ ਫੜੇ ਨਹੀਂ ਗਏ ਇਹਨਾਂ ਕੋਲ।
ਤੇ ਤੁਹਾਨੂੰ ਕਿੱਥੇ ਲਿਆਇਆ ਗਿਆ?
ਮੈਨੂੰ ਇਹ ਜਿੱਥੇ ਇਹਨਾਂ ਦਾ ਕੋਠੀ ਬਣਦੀ ਉੱਥੇ।
ਅੱਛਾ।
4 ਘੰਟੇ ਰੱਖਿਆ, ਕਦੀ ਕਿਤੇ ਖੜਦੇ, ਕਦੀ ਕਿਤੇ ਖੜਦੇ ਸੀ।
ਕੀ ਉਹਨਾਂ ਨੇ ਕੀ ਕੀਤਾ ਗਿਆ ਤੁਹਾਡੇ ਉਹਨਾਂ ਵੱਲੋਂ?
ਭਾਈ, ਬਹੁਤ ਗਲਤ ਕੰਮ ਕੀਤਾ ਇਹਨਾਂ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਹਾਂਜੀ, ਇਨਸਾਫ ਭਾਜੀ ਦਾ।
ਲੱਗਦਾ ਹੈ ਜਿਨ੍ਹਾਂ ਨੇ ਇਹ ਤੁਹਾਡੇ ਤੇ ਜੋ ਜ਼ੁਲਮ ਕੀਤਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਭਾਜੀ, ਹੋਣੀ ਚਾਹੀਦੀ।
ਕੀ ਫੜ ਕੇ ਕੁੱਟਿਆ ਉਹਨਾਂ ਨੇ ਤੁਹਾਨੂੰ?
ਹਾਂਜੀ ਭਾਈ, ਮੁੰਗਲੇ ਤਾਂ ਪਹਿਲੇ ਕੁੱਟਿਆ, ਫਿਰ ਸਰੀਏ ਨਾਲ ਕੁੱਟਿਆ।
ਕੌਣ ਹੈ ਉਹ ਬੰਦਾ?
ਹਾਂਜੀ, ਆ ਠੇਕੇਦਾਰ ਤੇ ਹੋਰ ਅੱਠ
ਕਿੰਨੇ ਜਾਣੇ ਸੀ?
ਕੀ ਨਾਮ ਉਹਦਾ?
ਨਾਮ ਸਿੰਘ।
ਕਿਹੜਾ ਪਿੰਡ? ਪਿੰਡ ਕਿਹੜਾ?
ਉਹਨਾਂ ਦਾ ਮੇਗਾ।
ਹੁਣ ਕਿਹੜੇ ਥਾਣੇ ਆਏ ਤੁਸੀਂ?
ਹਾਂਜੀ। ਬੁਰਜੀ ਚੌਂਕੀ ਹੈ।
ਥਾਣੇ ਕਿਹੜੇ ਆ?
ਕਿੰਨੇ ਜਾਣਿਆਂ ਨੇ ਫੜ ਕੇ ਕੁੱਟਿਆ ਤੁਹਾਨੂੰ?
ਹਾਂਜੀ, ਇਹ ਭਾਜੀ 7-8 ਜਣੇ।
ਕੀ ਕਹਿੰਦੇ ਸੀ ਫੜ ਕੇ ਕੁੱਟ ਕੇ?
ਹਾਂਜੀ। ਕੁੱਟ ਕੇ ਕਹਿੰਦੇ ਸੀ ਦੱਸੋ ਵੀ ਤੂੰ ਮਾਲ ਖੜਿਆ, ਤੇ ਮੈਂ ਭਾਜੀ ਮਾਲ ਖੜਿਆ ਨਹੀਂ।
ਕੁੱਟਣ ਤੋਂ
ਕਹਿੰਦੇ ਕਬਾੜੀਆਂ ਦਾ ਨਾਂ ਲੈ। ਤੇ ਮੈਂ ਇੱਕ ਤਰ੍ਹਾਂ ਕਬਾੜੀਆਂ ਦਾ ਨਾਂ ਲੈਦਾ। ਮੈਂ ਬਹੁਤ ਜ਼ਿਆਦਾ ਕੁੱਟਿਆ ਭਾਜੀ ਉਹਨਾਂ।
ਸ਼ੱਕ ਕਿਹਦੇ ਤੇ ਸੀ?
ਆਹ ਵੇਖੋ, ਬਾਂਹ ਭਾਜੀ ਮੇਰੀ ਟੁੱਟੀ ਹੈ, ਬਾਂਹ ਵੀ ਤੋੜੀ ਇਹਨਾਂ ਮੰਗਲਾ ਮਾਰ ਕੇ, ਨੜ ਵੀ ਸੁੱਜੇ ਆ, ਉੱਥੇ ਵੀ ਸਰੀਆ ਮਾਰਿਆ ਨਾ।
ਹਰ ਹਰ ਵਾਲਮੀਕੀ। ਮੈਂ ਭਾਰਤ ਵਾਲਮੀਕੀ ਸਮਾਜ ਤੋਂ ਦਾਸ ਵਾਲਮੀਕੀ ਸਮਾਜ ਦਾ ਤਾਂ ਬੇਨਤੀ ਕਰਦਾ ਜੀ, ਇੱਕ ਵੀਰ ਭਰਾ ਸਾਡੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਹੋਈ, ਤਾਂ ਕਿ ਉਹਦੀ ਬਾਂਹ ਤੋੜੀ ਗਈ, ਉਹਦੇ ਗੁਪਤ ਅੰਗਾਂ ਤੇ ਸੱਟਾਂ ਮਾਰੀਆਂ ਗਈਆਂ, ਸਰੀਏ ਦਾਤਰਾਂ ਦਾ ਨਾਲ ਪੁੱਠੇ ਦਾਤਰ ਮਾਰ ਮਾਰ ਕੇ, ਬੈਸਬਾਲ ਮਾਰ ਮਾਰ ਕੇ ਉਹਨੂੰ ਕੁੱਟਿਆ ਗਿਆ ਕਿ ਚੋਰੀ ਕਹਿ ਕਿ ਮੈਂ ਚੋਰੀ ਕੀਤੀ ਹੈ। ਤਾਂ ਕਿ ਉਹਨੇ ਕਿਹਾ ਕਿ ਮੈਂ ਚੋਰੀ ਨਹੀਂ ਕੀਤੀ। ਕਹਿ ਕਿ ਦੇ ਵੀ ਕਿ ਤੂੰ 10 ਤੋਂ 12 ਜਣੇ ਆਏ ਜਿਹੜੇ ਉਹਨੂੰ ਘਰੋਂ ਵੀ ਲੈ ਕੇ ਆਏ ਕੁੱਟ ਕਟਾ ਕੇ। ਤਾਂ ਪਲੱਸ ਹੁਣ ਆਪਾਂ ਇਹ ਮੰਗ ਕਰਦੇ ਹਾਂ ਕਿ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਹੋ ਰਹੀ। ਦੂਸਰੀ ਗੱਲ ਇਹ ਆ ਕਿ ਜੇ ਨਹੀਂ ਸੁਣਵਾਈ ਹੁੰਦੀ ਤੇ ਆਪਾਂ ਹਾਈਵੇ ਜਾਮ ਕਰਾਂਗੇ। ਸਮਾਜ ਸਾਰਾ ਵੀਰ ਭਰਾ ਦੇ ਨਾਲ ਆ। ਵਾਲਮੀਕੀ ਹਰ ਹਰ ਵਾਲਮੀਕੀ।
ਪਰ ਜੀ, ਕਾਰਨ ਕੀ ਸਮੇਂ ਦੇ ਲਗਾਤਾਰ ਹੀ ਐਸੀ ਭਾਈਚਾਰੇ ਨਾਲ ਵਿਤਾਰਾ ਹੋ ਰਿਹਾ? ਜਦੋਂ ਹੁੰਦਾ ਹੈ, ਆਪਾਂ ਇਨਸਾਫ ਲਈ ਥਾਣੇ ਵੀ ਆਉਂਦੇ, ਫਿਰ ਵੀ ਸੁਣਵਾਈ ਨਹੀਂ ਹੁੰਦੀ।
ਵੀ ਬਾਬਾ ਸਾਹਿਬ ਨੇ ਤੋਂ ਵੀ, ਬਾਬਾ ਸਾਹਿਬ ਵੀ ਸਾਡੇ ਜਿਹੜੇ ਵੀਰ ਗੁਰਮੁਰਸ਼ਿਦ ਸੀ, ਉਹ ਵੀ ਆਪਣਾ ਹੱਕ ਦੇ ਵਾਸਤੇ ਹੀ ਲੜਦੇ ਸੀ। ਤਾਂ ਹੱਕ ਲੈਣ ਪਿੱਛੇ ਇਹ ਕਰਕੇ ਵੀ ਸਾਨੂੰ ਹੁਣ ਵੀ ਸਾਨੂੰ ਉਹੀ ਗੱਲ ਚੱਲਦੀ ਆ ਰਹੀ ਆ ਕਿ ਸਾਡੇ ਹੱਕ ਵਾਸਤੇ ਸਾਨੂੰ ਸੜਕ ਤੇ ਉਤਰਨਾ ਪੈਂਦਾ, ਆਪਣੇ ਸੰਘਰਸ਼ ਕਰਨਾ ਪੈਂਦਾ ਜੀ।
ਭਰਤ ਜੀ, ਇਹ ਆਪਣਾ ਥਾਣੇ ਇਹਨੂੰ ਕੁੱਟਿਆ ਗਿਆ ਜਾਂ ਕਿੱਥੇ ਲੈ ਕੇ ਕੁੱਟਿਆ ਗਿਆ?
ਨਹੀਂ, ਇਹਨੂੰ ਕਿਸੇ ਕੋਠੀ ਦੇ ਵਿੱਚ ਲੈ ਗਏ ਘਰੋਂ, ਉੱਥੇ ਜਾ ਕੇ ਇਹਨੂੰ ਕੁੱਟਮਾਰ ਹੋਈ।
ਨਹੀਂ, ਆਪਣਾ ਬਾਅਦ ਚ ਥਾਣੇ ਵੀ ਲਿਆਇਆ ਗਿਆ ਇਹਨੂੰ?
ਥਾਣੇ ਲਿਆ ਕੇ ਛੱਡ ਗਏ ਜੀ। ਉੱਥੋਂ ਥਾਣੇ ਵਾਲੇ ਇੰਚਾਰਜ ਸਾਹਿਬ ਕਹਿ ਰਹੇ ਨੇ, ਚੌਂਕੀ ਇੰਚਾਰਜ ਦਬੁਰਜੀ, ਉਹ ਕਹਿ ਰਹੇ ਨੇ ਕਿ ਇਹਨੂੰ ਲੈ ਜਾਓ ਆਪਣੇ ਘਰਦਿਆਂ ਨੂੰ, ਕਿ ਕਿਹੜੀ ਹਾਲਾਤ 'ਚ ਸੀ ਉਹ। ਘਰ ਦੇ ਕਹਿੰਦੇ ਸੀ ਅਸੀਂ ਨਹੀਂ ਖੜ ਸਕਦੇ, ਤੁਸੀਂ ਇਹਨਾਂ ਨੂੰ ਹਸਪੀਟਲ ਦਾਖਲ ਕਰਵਾ ਦਿਓ।
ਜਿਹੜਾ ਤੁਸੀਂ ਕਹਿ ਰਹੇ ਗੁਪਤ ਅੰਗਾਂ ਤੇ ਮਾਰਿਆ ਗਿਆ, ਥਾਣੇ 'ਚ ਮਾਰਿਆ ਗਿਆ ਜਾਂ ਬਾਹਰ ਮਾਰਿਆ ਤਾਂ ਉਸ ਬੰਦਿਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ।
ਨਹੀਂ, ਬਾਹਰ ਹੀ ਮਾਰ ਕੇ ਲੈ ਕਾਰਵਾਈ ਕਰਦੇ ਹੀ ਨਹੀਂ ਪਏ ਜੀ, ਕਾਰਵਾਈ ਹੋਣੀ ਤਾਂ ਚਾਹੀਦੀ।
ਨੈਕਸਟ ਸਟੈਪ ਕੀ ਹੈ ਜੀ?
ਨੈਕਸਟ ਸਟੈਪ ਹੈ ਜੀ, ਜਾਮ ਕਰਾਂਗੇ ਜੀ। ਸਾਰਾ ਵਾਲਮੀਕੀ ਭਾਈਚਾਰਾ ਵੱਧ ਤੋਂ ਵੱਧ ਸੰਘਰਸ਼ ਨਾਲ ਰੋਡ ਜਾਮ ਕਰਾਂਗੇ ਜੀ।
ਨਹੀਂ, ਤੁਹਾਡੇ ਕੋਲ ਕੰਪਲੇਂਟ ਨਹੀਂ ਆਈ?
ਕਾਹਦੀ?
ਇਹਨਾਂ ਦੀ।
ਕਿਸ ਚੀਜ਼ ਦੀ?
ਆ ਜਿਹੜਾ ਬੰਦੇ ਨੂੰ ਕੁੱਟਿਆ ਵਾ।
ਨਹੀਂ, ਸਾਡੇ ਕੋਲ ਨਹੀਂ ਆਈ।
ਉਹ ਕਹਿ ਰਹੇ, ਪ੍ਰਧਾਨ ਨਹੀਂ ਕਹਿ ਰਹੇ ਕੰਪਲੇਂਟ ਆਈ ਹੈ।
ਜੇ ਤੁਹਾਡੇ ਕੋਲ ਹੈਗੀ ਵੀ ਪ੍ਰੂਫ ਨਹੀਂ ਦਿੱਤਾ ਗਿਆ, ਫਿਰ ਆਪਾਂ ਕਿਹੜੀ ਚੀਜ਼ ਲੈਣ ਗਏ ਆ ਥਾਣੇ ਉਹ ਚੌਂਕੇ ਚੋਂ?
ਤੁਹਾਡੀ ਸਾਡੇ ਕੋਲ ਐਮਐਲਆਰ ਇੱਕ ਹੁਣ ਆਈ ਆ।
ਭਾਜੀ, ਹੁਣ ਨਹੀਂ ਆਈ
ਭਾਈ, 2 ਦਿਨ ਪਹਿਲਾਂ
ਆਈ ਆ ਸਾਡੇ ਕੋਲ।
ਆ ਦੱਸੋ ਜੀ ਹੁਣ।
ਉਹ ਤੇ ਆਈ ਆ।
ਤੁਸੀਂ ਕਹਿੰਦੇ ਕੰਪਲੇਂਟ ਨਹੀਂ ਆਈ।
ਜੋ ਤੇ ਬਣਦੀ ਕਾਰਵਾਈ ਕਰ ਦਾਂਗੇ, ਅਸੀਂ ਕੀ ਕਰ ਰਹੇ ਹਾਂ?
ਤੁਸੀਂ ਤਾਂ ਕਹਿ ਰਹੇ ਕਿ ਨਾ ਕੰਪਲੇਂਟ ਨਹੀਂ ਆਈ ਤੁਹਾਡੇ ਕੋਲ।
ਨਹੀਂ, ਇਹਨਾਂ ਨੇ ਐਮਐਲਆਰ ਲਿਆਂਦੀ ਆ, ਉਹ 'ਚ ਬਲੰਟ ਸੱਟ ਆਈ ਆ ਕਿ ਸਾਡੇ ਬੱਚੇ ਨੂੰ ਸੱਟ ਇਹਨਾਂ ਨੇ ਕੁੱਟਮਾਰ ਕੀਤੀ ਠੇਕੇਦਾਰ ਨੇ। ਜੋ ਬਣਦੀ ਕਾਰਵਾਈ ਕਰ ਦਾਂਗੇ।
ਨਹੀਂ, ਠੇਕੇਦਾਰ ਲੈ ਕੇ ਆਇਆ ਸੀ ਉਹਨੂੰ ਬੰਦੇ ਨੂੰ ਇੱਥੇ?
ਹਾਂ, ਇਹਦੇ ਬਾਰੇ ਨਹੀਂ ਸਾਨੂੰ ਪਤਾ।
ਅੱਛਾ, ਕੌਣ ਹੈ?
ਸਾਰਾ ਫੇਰ ਤੁਸੀਂ ਝੂਠ ਮਾਰੀ
ਇਹਦੇ ਬਾਰੇ ਨਹੀਂ ਪਤਾ।
ਕੀ ਕੀ ਕੰਪਲੇਂਟ ਆਈ ਹੈ?
ਸਾਡੇ ਕੋਲ ਕੋਈ ਕੰਪਲੇਂਟ ਨਹੀਂ, ਸਾਡੇ ਕੋਲ ਐਮਐਲਆਰ ਆਈ ਆ।
ਹਸਪੀਟਲ ਤੋਂ ਵੀ ਇਹਨਾਂ ਨੂੰ ਵੀ ਠੇਕੇਦਾਰ ਨੇ ਮੁੰਡੇ ਨੂੰ ਕੁੱਟਮਾਰ ਕੀਤੀ ਆ।
ਕੌਣ ਹੈ ਠੇਕੇਦਾਰ, ਕੀ ਨਾਮ ਉਹਨਾਂ ਦਾ?
ਇਹਦੇ ਬਾਰੇ ਉਹਨਾਂ ਨੂੰ ਪਤਾ ਹੈ।
ਨਹੀਂ, ਤੁਹਾਨੂੰ
ਸਰ, ਕਾਰਨ ਕੀ ਰਿਹਾ ਕੁੱਟਮਾਰ ਦਾ, ਉਹ
ਪਤਾ ਨਹੀਂ, ਇਹਦੇ ਬਾਰੇ ਨਹੀਂ ਕੋਈ ਪਤਾ। ਜੇ ਸਾਨੂੰ ਗੱਲ ਕਲੀਅਰ ਨਹੀਂ ਹੋਈ, ਤੁਸੀਂ ਤਾਂ ਸਾਨੂੰ ਗੱਲ ਪੁੱਛਣ ਨੂੰ ਨਹੀਂ ਦਿੱਤੀ ਸਾਡੇ ਕੋਲ, ਤੁਸੀਂ ਪਹਿਲੋਂ ਆ ਗਏ।
ਸਰ, ਪੌਣੇ ਘੰਟੇ ਤੋਂ ਤੁਹਾਡੇ ਕੋਲ ਖਲੋਤੇ ਨੇ, ਤੁਸੀਂ ਕਹਿ ਰਹੇ ਹੋ।
ਤੁਸੀਂ ਆਪ ਤੇ
ਨਹੀਂ, ਮੈਨੂੰ ਤਾਂ ਕੋਈ ਗੱਲ ਦਾ ਨਹੀਂ ਪਤਾ। ਸਾਡੇ ਕੋਲ ਐਮਐਲਆਰ ਆਈ ਹੈ, ਆਪੋ 'ਚ ਆਪਣਾ ਕੰਪਰੋਮਾਈਜ਼ ਕਰ ਰਹੇ ਨੇ, ਪੁੱਛ ਲੈਂਦੇ ਇਹਨਾਂ ਨੂੰ ਕੀ ਕੰਪਰੋਮਾਈਜ਼ ਕਰ ਰਹੇ ਨੇ।
ਅੱਛਾ।
ਅਸੀਂ ਕਾਰਵਾਈ ਕਰਾਂਗੇ।
ਉਹਦੀ ਵਾਈਫ ਕਹਿ ਰਹੀ ਹੈ ਕੱਲ ਨੂੰ ਕੰਪਲੇਂਟ ਕਰਦੀ, ਕਾਰਵਾਈ ਨਹੀਂ ਕਰਦੀ, ਮੈਂ ਆਪਣੇ ਆਪ ਨੂੰ ਅੱਗ ਲਾ ਲਾਂ।
ਦੇਖੋ ਜੀ, ਇਹਨਾਂ ਦੀ ਸਾਡੇ ਕੋਲ ਐਮਐਲਆਰ ਐਮਐਲਆਰ ਆਈ ਆ, ਜੋ ਜੋ ਬਲੰਟ ਸੱਟ ਆਈ ਹੈ, ਜੋ ਬਣਦੀ ਕਾਰਵਾਈ ਕਰਾਂਗੇ।
ਉਹ ਕੌਣ ਦੇਖੇਗਾ? ਨਹੀਂ, ਉਹਦੀ ਵਾਈਫ ਕਹਿ ਰਹੀ ਹੈ ਆਪਣੇ ਆਪ ਨੂੰ ਮੈਂ ਅੱਗ ਲਾ ਕੇ ਚੌਂਕੀ ਦੇ ਬਾਹਰ ਅੱਗ ਲਾ ਲਾਂਗੇ, ਤੇ ਕੌਣ ਜ਼ਿੰਮੇਵਾਰ ਹੈ ਉਹਦਾ?
ਕਿਸ ਗੱਲ ਤੋਂ ਮੈਨੂੰ ਤਾਂ ਪਤਾ ਨਹੀਂ।
ਉਹ ਕਹਿੰਦੇ ਕਾਰਵਾਈ ਨਹੀਂ ਕਰਦੀ ਪੁਲਿਸ।
ਕੌਣ ਕੌਣ ਕਹਿੰਦਾ ਕਾਰਵਾਈ?
ਉਹਦੀ ਵਾਈਫ ਕਹਿ ਰਹੀ ਹੈ। ਉਹਦੀ ਵਾਈਫ।
ਵਾਈਫ ਕੇ ਮੈਨੂੰ ਤਾਂ ਪਤਾ ਨਹੀਂ, ਵਾਈਫ ਮੈਂ ਵੇਖਿਆ ਨਹੀਂ ਕਿਹੜੇ ਵਾਈਫ ਉਹਦੀ।
ਅੱਛਾ।